ਆ ਜਿਹੜਾ ਚੁਟਕਲਾ ਬਣਿਆ ਨਾ ਸਰਦਾਰੋ ਤੁਹਾਡੇ ਤੇ, ਸਰਦਾਰੋਂ ਕੇ 12 ਬਜ ਗਏ ਤੇ ਦੰਦੀਆਂ ਜੀਆਂ ਕੱਢਦੇ ਹੁੰਦੇ ਟੀਵੀ ਚੈਨਲਾਂ ਤੇ ਲੋਕ, ਉਹ ਚੁਟਕਲਾ ਹੱਸਣ ਦਾ ਵਿਸ਼ਾ ਨਹੀਂ ਹੈ, ਮਾਣ ਕਰਨ ਦਾ ਵਿਸ਼ਾ ਹੈ। ਇਹ 12 ਕੁ ਵਜੇ ਦਾ ਹੀ ਸਮਾਂ ਸੀ, ਰਾਤ ਦਾ ਹੀ ਸਮਾਂ ਸੀ, ਜਦੋਂ ਗੁਰਿੱਲਾ ਵਾਰ ਖਾਲਸੇ ਨੇ ਲੜੀ, ਜਦੋਂ ਅਬਦਾਲੀ ਦੇ ਜਥੇ ਤੇ ਹਮਲਾ ਕੀਤਾ, ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਛਡਵਾਇਆ। ਜੇ 12 ਵਜੇ ਖਾਲਸਾ ਹਮਲਾ ਨਾ ਕਰਦਾ, ਜਿਹੜੇ ਅੱਜ ਚੁਟਕਲੇ ਬਣਾ ਰਹੇ ਨੇ ਨਾ, ਇਹ ਗਾਂਹ ਦੀ ਗਾਂਹ ਉਹਨਾਂ ਦੀ ਵੰਸ਼ ਹੈ ਜਿਹੜੀਆਂ ਕਦੇ ਅਬਦਾਲੀ ਕੋਲੋਂ ਮਾਈਆਂ ਛਡਵਾਈਆਂ ਸੀ ਖਾਲਸੇ ਨੇ। ਨਾ ਛਡਵਾਉਂਦੇ ਤੇ ਇਹਨਾਂ ਨੇ ਕਈ ਅਹਿਮਦ, ਕਈ ਪਠਾਨ ਜੰਮਣੇ ਸਨ ਜਾ ਕੇ ਗਜ਼ਨੀ ਵਿੱਚ। ਤੋ ਨਾਜ਼ ਕਰਿਆ ਕਰੋ, ਸਿੱਖਾਂ ਦੇ 12 ਜਦੋਂ ਵੱਜਦੇ ਨੇ, ਖਾਲਸਾ ਸ਼ਸਤਰਧਾਰੀ ਹੋ ਕੇ ਨਿਕਲਦਾ ਹੈ। ਮੂਰਖ ਲੋਕਾਂ ਨੇ ਚੁਟਕਲਾ ਬਣਾਇਆ ਪਿਆ।